ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਹੈ ਜੀ 2 ਸਤੰਬਰ 2025 ਦੀ। ਤੇ ਰਾਤ ਦਾ ਬਹੁਤ ਮੀਂਹ ਪੈਣ ਡਿਆ ਵਾ ਤੇ ਆਹ ਸਵੇਰ ਦਾ ਤਾਂ ਹੋਰ ਜ਼ੋਰ ਫੜਿਆ ਹੋਇਆ ਮੀਂਹ ਨੇ। ਇਹ ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ ਆ। ਤੇ ਕਈ ਇਲਾਕਿਆਂ 'ਚ ਤੇ ਪਹਿਲਾਂ ਹੀ ਬਹੁਤ ਪਾਣੀ ਆਇਆ ਹੋਇਆ ਵਾ। ਇਹਨਾਂ ਮੀਂਹਾਂ ਕਰਕੇ ਫਿਰ ਹੜ੍ਹਾਂ ਦਾ ਖਤਰਾ ਹੋਰ ਵੱਧਦਾ ਜਾਂਦਾ। ਨੁਕਸਾਨ ਬਹੁਤ ਹੀ ਜ਼ਿਆਦਾ ਪਬਲਿਕ ਦਾ ਹੋਣ ਡਿਆ ਵਾ। ਪਹਿਲਾਂ ਹੀ ਜ਼ਿਮੀਂਦਾਰ ਭਰਾਵਾਂ ਦਾ ਬਹੁਤ ਨੁਕਸਾਨ ਹੋਇਆ, ਦੂਜਿਆਂ ਦਾ ਵੀ ਬੜਾ ਹੋਇਆ ਵਾ, ਪਰ ਆਹ ਵੇਖੋ ਅੱਜ ਫਿਰ ਮੀਂਹ ਬਹੁਤ ਹੀ ਜ਼ਿਆਦਾ ਵਾ। ਤੇ ਮੀਂਹ ਦੇ ਕਾਰਨ ਜ਼ਿਆਦਾ ਲੋਕਾਂ ਦਾ ਵੀ ਲੋਕ ਘਰਾਂ ਦੇ ਉੱਤੇ ਉੱਪਰ ਬੈਠੇ ਹੋਏ ਜਿਹੜੇ ਇਲਾਕਿਆਂ 'ਚ ਹੜ੍ਹ ਆਏ ਨੇ, ਤੇ ਉਹਨਾਂ ਲਈ ਵੀ ਰਹਿਣ ਦਾ ਮੁਸ਼ਕਲ ਆ। ਤੁਹਾਨੂੰ ਪਤਾ ਹੀ ਆ ਸਰਕਾਰ ਕਿੰਨਾ ਕਰਦੀ ਆ, ਉਹ ਸਾਰਿਆਂ ਨੂੰ ਪਤਾ ਹੀ ਆ, ਕਹਿਣ ਦੀ ਲੋੜ ਹੀ ਨਹੀਂ ਕਿਸੇ ਨੂੰ, ਉਹ ਪਤਾ ਹੀ ਆ ਸ਼ੁਰੂ ਤੋਂ ਸਰਕਾਰਾਂ ਕੀ ਕਰਦੀਆਂ ਨੇ। ਤੇ ਇਹ ਕਰਕੇ ਜਦੋਂ ਮੀਂਹ ਹਟਦੇ ਨੇ, ਸਾਰੇ ਇੱਕ ਦੂਜੇ ਦੀ ਹੈਲਪ ਕਰੋ ਵੱਧ ਤੋਂ ਵੱਧ। ਤੇ ਬਾਬਾ ਭਲੀ ਕਰੇ ਸਾਰਿਆਂ ਦੀ, ਸਰਬੱਤ ਦਾ ਭਲਾ ਕਰੇ।